ਦੇਖੋ, ਇੱਕ ਗੱਲ ਹੈ ਵੀ ਮੈਂ ਸਮਝਦਾ ਵੀ ਪੰਜਾਬ ਲਈ ਇੱਕ ਬਹੁਤ ਵਧੀਆ ਸੰਦੇਸ਼ ਹੈ ਵੀ ਉਹ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਨੇ ਬਿੱਟੂ ਜੀ ਨਾਲ ਜੋ ਕਿਹਾ ਉਹ ਕਰਕੇ ਵਿਖਾਇਆ ਔਰ ਇੱਕ ਲੋਕਾਂ, ਪੰਜਾਬ ਦੇ ਲੋਕਾਂ ਨੂੰ ਸੰਦੇਸ਼ ਦਿੱਤਾ ਵੀ ਸਾਡਾ ਦਿਲ, ਸਾਡੀਆਂ ਬਾਹਾਂ ਖੁੱਲ੍ਹੀਆਂ ਨੇ, ਅਸੀਂ ਪੰਜਾਬ ਲਈ ਕੁਝ ਕਰਨਾ ਚਾਹ ਰਹੇ ਹਾਂ। ਸੋ ਅੱਜ ਬਿੱਟੂ ਜੀ ਨੂੰ ਵਧਾਈ ਵੀ ਦੇਣ ਆਏ ਹਾਂ ਵੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਪੰਜਾਬ ਦਾ ਇੱਕ ਨੁਮਾਇੰਦਾ ਅੱਜ ਉਹ ਸਰਕਾਰ ਵਿੱਚ ਹੈ ਜਿਹੜੇ ਜਿਨ੍ਹਾਂ ਨੇ ਪੰਜਾਬ ਦੇ ਪ੍ਰਤੀ ਫੈਸਲੇ ਲੈਣੇ ਨੇ। ਤੋ ਮੈਂ ਸਮਝਦਾ ਵੀ ਬਿੱਟੂ ਜੀ ਦੇ ਆਉਣ ਨਾਲ ਸਾਨੂੰ ਸਾਰਿਆਂ ਨੂੰ ਬੜਾ ਬਲ ਮਿਲਿਆ ਔਰ ਅਸੀਂ ਖਾਸ ਕਰਕੇ ਬੀਜੇਪੀ ਲੀਡਰਸ਼ਿਪ, ਮੋਦੀ ਜੀ ਦਾ ਔਰ ਅਮਿਤ ਸ਼ਾਹ ਜੀ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ, ਜਿਨ੍ਹਾਂ ਨੇ ਬੜੀ ਅੱਛੀ ਸੋਚ, ਇੱਕ ਪੜ੍ਹਿਆ ਲਿਖਿਆ, ਇੱਕ ਖਾਨਦਾਨੀ ਜਿਨ੍ਹਾਂ ਨੂੰ ਜਜ਼ਬਾ ਹੈ ਪੰਜਾਬ ਦੀ ਸੇਵਾ ਕਰਨ ਦਾ, ਉਸ ਪਰਿਵਾਰ ਦੇ ਇੱਕ ਨੁਮਾਇੰਦੇ ਨੂੰ ਚੁਣ ਕੇ ਅੱਜ ਹਿੰਦੁਸਤਾਨ ਦੀ ਉਸ ਕੁਰਸੀ ਤੇ ਬਿਠਾਇਆ ਜਿੱਥੇ ਪੰਜਾਬ ਨੂੰ ਉਮੀਦ ਹੋ ਗਈ ਹੈ ਵੀ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਾਸਤੇ ਔਰ ਖਾਸ ਕਰਕੇ ਕਿਸਾਨਾਂ ਦੇ ਵਾਸਤੇ ਬਹੁਤ ਕੁਝ ਕਰਨ ਨੂੰ ਤਿਆਰ ਹੈ।
ਸਰ, ਜਿਸ ਤਰੀਕੇ ਨਾਲ ਗੱਲ ਕੀਤੀ ਜਾਵੇ, ਨਸ਼ਿਆਂ ਦੀ ਮਾਰ ਇਸ ਵਕਤ ਪੰਜਾਬ ਦੇ ਵਿੱਚ ਜ਼ਿਆਦਾ ਹੈ। ਹਰ ਇੱਕ ਪਾਰਟੀ ਜਿਹੜੀ ਵਾਅਦੇ ਕਰਦੀ ਹੈ, ਸਹੁੰਆਂ ਵੀ ਚੱਕੀਆਂ ਜਾਂਦੀਆਂ ਨੇ ਇਸ ਮਾਮਲੇ ਨੂੰ ਲੈ ਕੇ, ਲੇਕਿਨ ਕੁਝ ਨਹੀਂ ਬਣਿਆ ਔਰ ਇੰਡਸਟਰੀ ਖਤਮ ਹੋਣ ਕਰਕੇ ਬੇਰੁਜ਼ਗਾਰੀ ਬਹੁਤ ਵੱਧ ਰਹੀ ਹੈ ਪੰਜਾਬ ਦੇ ਵਿੱਚ।
ਇਸ 'ਚ ਕੋਈ ਦੋ ਰਾਏ ਨਹੀਂ ਵੀ ਪੰਜਾਬ ਦੇ ਵਿੱਚ ਇੱਕ ਮਜ਼ਬੂਤ ਸਰਕਾਰ ਦੀ ਲੋੜ ਹੈ, ਜਿਸ ਕਰਕੇ ਅਸੀਂ ਸਮਝਦੇ ਹਾਂ ਵੀ ਭਾਰਤੀ ਜਨਤਾ ਪਾਰਟੀ ਦੀ ਪੰਜਾਬ 'ਚ ਸਰਕਾਰ ਬਣਨ ਦੀ ਦੋ ਹਜ਼ਾਰ ਸਤਾਈ ਦੀ ਬੜੀ ਜ਼ਰੂਰਤ ਹੈ, ਕਿਉਂਕਿ ਜਿੰਨੀ ਦੇਰ ਤੱਕ ਸੈਂਟਰ ਦਾ ਥਾਪੜਾ ਨਾ ਹੋਵੇ, ਜਿੰਨੀ ਦੇਰ ਤੱਕ ਸੈਂਟਰ ਦੀ ਸਰਕਾਰ ਤੁਹਾਡੇ ਸਿਰ ਤੇ ਨਾ ਹੋਵੇ, ਤੇ ਤੁਸੀਂ ਸੂਬੇ ਦੀ ਤਰੱਕੀ ਨਹੀਂ ਕਰ ਸਕਦੇ। ਨਸ਼ੇ ਦੀ ਜਿਹੜੀ ਤੁਸੀਂ ਗੱਲ ਕਰਦੇ ਹੋ, ਇਸ 'ਚ ਕੋਈ ਦੋ ਰਾਏ ਨਹੀਂ ਵੀ ਪੰਜਾਬ ਦੇ ਵਿੱਚ ਜਿਹੜੇ ਨਾਲ ਸਾਡੇ ਵਿਰੋਧੀ ਮੁਲਕ ਨੇ, ਉਹਨਾਂ ਦਾ ਵੀ ਇਹ ਹੁੰਦਾ ਵੀ ਨਸ਼ਾ ਇਹੋ ਜਿਹਾ ਫੈਲਾਓ ਤਾਂ ਕਿ ਇਹ ਦੇਸ਼, ਇਹ ਸੂਬਾ ਜਿਹੜਾ ਲੜਾਕੂ, ਜਿਹੜਾ ਸਾਰਿਆਂ ਨੂੰ ਅੱਗੇ ਹਿੰਦੁਸਤਾਨ ਲਈ ਆਪਣੀ ਹਿੱਕ ਡਾਹੁੰਦਾ, ਉਹਨੂੰ ਕਮਜ਼ੋਰ ਕੀਤਾ ਜਾਏ। ਸੋ ਸਮਝਦੇ ਹਾਂ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਏਗੀ ਦ੍ਰਿੜਤਾ ਦੇ ਨਾਲ। ਸ਼ਾਹ ਜੀ ਦਾ, ਅਮਿਤ ਸ਼ਾਹ ਜੀ ਦਾ ਕਈ ਵਾਰ ਇਹ ਪ੍ਰੋਗਰਾਮ ਬਣਿਆ ਔਰ ਇਹਨਾਂ ਨੇ ਅੰਮ੍ਰਿਤਸਰ ਦੇ ਵਿੱਚ ਇੱਕ ਸੈਂਟਰ ਵੀ ਖੋਲ੍ਹਿਆ, ਜਿਹਦੇ ਵਿੱਚ ਇਹਨਾਂ ਦੀ ਕੋਸ਼ਿਸ਼ ਹੋਏਗੀ ਵੀ ਇਹ ਕੀ ਕਹਿੰਦੇ ਆ, ਨਸ਼ੇ ਨੂੰ ਨੱਥ ਪਾ ਸਕਣ। ਸੋ ਉਮੀਦ ਹੈ ਵੀ ਦੇਖੋ, ਆਉਣ ਵਾਲਾ ਜਿਹੜਾ ਸਮਾਂ ਹੈ, ਜਿਹੜਾ ਛੇ ਮਹੀਨੇ ਸੱਤ ਮਹੀਨੇ ਦਾ ਸਮਾਂ ਹੈ, ਇਹਦੇ ਵਿੱਚ ਪਤਾ ਲੱਗੇਗਾ ਵੀ ਪੰਜਾਬ ਦੇ ਲੋਕ ਕੀ ਚਾਹੁੰਦੇ ਨੇ। ਜੇ ਪੰਜਾਬ ਵਿੱਚ ਅਮਨ ਸ਼ਾਂਤੀ ਚਾਹੀਦੀ ਹੈ, ਪੰਜਾਬ ਵਿੱਚ ਕਿਸਾਨੀ ਦੀ ਤਰੱਕੀ ਚਾਹੀਦੀ ਹੈ, ਨਸ਼ੇ ਨੂੰ ਨੱਥ ਪਾਉਣ ਦੀ ਹੈ, ਤੇ ਫਿਰ ਭਾਰਤੀ ਜਨਤਾ ਪਾਰਟੀ ਹੀ ਇੱਕ ਵਿਕਲਪ ਹੈ ਜਿਹੜਾ ਪੰਜਾਬ ਦੇ ਵਿੱਚ ਇਸ ਗੱਲ ਨੂੰ ਨਿਭਾ ਸਕਦਾ।
ਸਰ, ਆਰਡੀਐਫ ਦੇ ਪੈਸੇ ਦੀ ਲਗਾਤਾਰ ਗੱਲ ਹੁੰਦੀ ਹੈ, ਮੁੱਖ ਮੰਤਰੀ ਵੀ ਕਹਿੰਦੇ ਦਿਖਾਈ ਦਿੰਦੇ ਨੇ ਤੇ ਕੱਲ੍ਹ ਹਰਪਾਲ ਚੀਮਾ ਜੀ ਨੇ ਵੀ ਬਿਆਨ ਦਿੱਤਾ ਕਿ ਪੈਸਾ ਜਿਹੜਾ ਉਹ ਦਿਵਾਉਣ ਫਿਰ ਪੰਜਾਬ ਨੂੰ, ਜੇ ਅਗਰ ਕੇਂਦਰੀ ਮੰਤਰੀ ਬਣੇ ਨੇ ਤੇ ਪੰਜਾਬ ਦੇ ਲਈ ਕੰਮ ਕਰਨ।
ਅਸੀਂ ਵੀ ਉਸ ਗੱਲ ਤੇ ਕਵਾਂਗੇ, ਪਰ ਇੱਕ ਗੱਲ ਮੈਂ ਦੱਸਣਾ ਚਾਹੁੰਦਾ ਸਾਰੇ ਭਰਾਵਾਂ ਨੂੰ ਵੀ ਜਿਹੜਾ ਆਰਡੀਐਫ ਦਾ ਪੈਸਾ ਹੈ, ਉਸ ਦਾ ਮੁੱਖ ਕਾਰਨ ਇਹ ਹੈ ਵੀ ਜਦੋਂ ਜਿਹੜੇ ਪੈਸੇ ਸੈਂਟਰ ਦੀ ਸਰਕਾਰ ਸੂਬੇ ਨੂੰ ਭੇਜਦੀ ਹੈ ਔਰ ਜਿਹੜੇ ਕੰਮ ਕਰਕੇ ਭੇਜਦੀ ਹੈ, ਜਦੋਂ ਉਹ ਉਹਦਾ ਇੱਕ ਇਹਨਾਂ ਨੇ ਕਲੀਅਰੈਂਸ ਸਰਟੀਫਿਕੇਟ ਦੇਣਾ ਹੁੰਦਾ, ਉਹ ਜਿੰਨੀ ਦੇਰ ਤੱਕ ਨਹੀਂ ਦਿੰਦੇ ਅਗਲੀ ਕਿਸ਼ਤ ਨਹੀਂ ਆਉਂਦੀ। ਉਹਦੇ ਵਿੱਚ ਕੋਈ ਹੈ ਜਿਹੜਾ ਪੈਸਾ ਜਿਸ ਕੰਮ ਨੂੰ ਭੇਜਿਆ ਗਿਆ ਉਹ ਨਹੀਂ ਉੱਥੇ ਲੱਗਾ। ਜੇ ਸੈਂਟਰ ਨੇ ਹੜ੍ਹਾਂ ਦੇ ਪੈਸੇ ਭੇਜੇ ਤੇ ਇਹਨਾਂ ਇੱਕ ਰੁਪਈਆ ਨਹੀਂ ਦਿੱਤਾ, ਤੇ ਕੱਲ੍ਹ ਨੂੰ ਫਿਰ ਇਹ ਕਹਿਣ ਵੀ ਸਾਨੂੰ ਸੈਂਟਰ ਪੈਸਾ ਮਦਦ ਨਹੀਂ ਕਰਦੀ, ਇਹ ਗੱਲ ਨਹੀਂ ਹੁੰਦੀ। ਸੈਂਟਰ ਨੂੰ ਸੈਂਟਰ ਦੀ ਭੇਜੀ ਗਈ ਜਿਹੜੀ ਕਿਸ਼ਤ ਹੈ ਪੈਸੇ ਦੀ, ਉਹ ਸਹੀ ਜਗ੍ਹਾ ਲਗਾਉਣੀ ਪੈਂਦੀ ਹੈ। ਤੇ ਆਰਡੀਐਫ ਦਾ ਪੈਸਾ ਜਿਹੜਾ ਹੈ ਉਹ ਬੜਾ ਡਾਇਵਰਟ ਹੋਇਆ ਸੀਗਾ। ਇਹ ਭਗਵੰਤ ਮਾਨ ਦੀ ਜਿਹੜੀ ਸਰਕਾਰ ਹੈ, ਇਹਨਾਂ ਨੇ ਸਿਵਾਏ ਪੋਸਟਰ ਲਾਉਣ ਤੋਂ ਕੱਖ ਨਹੀਂ ਪੰਜਾਬ 'ਚ ਕੀਤਾ, ਔਰ ਉਹ ਜਿਹੜਾ ਪੈਸਾ ਐਡਵਰਟਾਈਜ਼ਮੈਂਟ ਵੱਲ, ਐਂਟਰਟੇਨਮੈਂਟ ਵੱਲ ਗਿਆ, ਉਹਦੀ ਇਹ ਜਾਣਕਾਰੀ ਨਹੀਂ ਦੇ ਪਾ ਰਹੇ, ਤਾਂ ਕਰਕੇ ਇਹਨਾਂ ਨੂੰ ਅਗਲੀ ਕਿਸ਼ਤ ਨਹੀਂ ਮਿਲਦੀ। ਤੇ ਜਿੱਦਣ ਇਹ ਜਾਣਕਾਰੀ ਦੇ ਦੇਣਗੇ, ਓਸੀ ਦੇ ਦੇਣਗੇ, ਉਦੋਂ ਹੀ ਪੈਸੇ ਇਹਨਾਂ ਨੂੰ ਰਿਲੀਜ਼ ਕਰ ਦਿੱਤੇ ਜਾਣਗੇ।
ਸਰ, ਮੇਰਾ ਆਖਰੀ ਸਵਾਲ ਹੈ, ਵਿਧਾਨ ਸਭਾ ਦੀ ਚੋਣਾਂ ਵੀ ਆਉਣ ਲੱਗੀਆਂ ਨੇ, ਖਾਸਾ ਸਮਾਂ ਨਹੀਂ ਬਚਿਆ, ਦੋ ਸਾਲ ਦਾ ਹੀ ਹੈ, ਉਸ ਲਈ ਗਰਾਊਂਡ ਜ਼ੀਰੋ ਤੇ ਤਿਆਰੀ ਕਿਸ ਤਰੀਕੇ ਦੀ ਰਹੇਗੀ?
ਅਜੇ ਤੇ ਢਾਈ ਸਾਲ ਬਚੇ ਛੋਟੇ ਵੀਰ। ਤੁਸੀਂ ਭਗਵੰਤ ਮਾਨ ਨੂੰ ਪਹਿਲੇ ਹਾਰਟ ਅਟੈਕ ਕਰਾ ਦੇਣਾ ਜੇ ਇਹ ਕਹਿ ਕੇ ਵੀ ਸਮਾਂ ਹੀ ਨਹੀਂ ਬਚਿਆ, ਅੱਧਾ ਪਚੱਧਾ ਹੈਗਾ। ਪਰ ਦੇਖੋ, ਭਾਰਤੀ ਜਨਤਾ ਪਾਰਟੀ ਦਾ ਜਿਹੜਾ ਕੀ ਕਹਿੰਦੇ ਵੋਟ ਬੈਂਕ ਹੈ, ਉਹ ਛੇ ਪਰਸੈਂਟ ਤੋਂ ਸਾਢੇ ਅਠਾਰਾਂ ਪਰਸੈਂਟ ਤੇ ਆਇਆ, ਤੇ ਆਉਣ ਵਾਲੇ ਛੇ ਮਹੀਨੇ ਵਿੱਚ ਅਸੀਂ ਤਕਰੀਬਨ ਪੱਚੀ ਛੱਬੀ ਪਰਸੈਂਟ ਤੇ ਵੋਟ ਬੈਂਕ ਜੇ ਲੈ ਜਾਣ ਤੇ ਕਾਮਯਾਬ ਹੁੰਦੇ ਆ, ਤੇ ਫਿਰ ਸਤਾਈ ਦੀ ਸਰਕਾਰ ਵੱਟ ਤੇ ਪਈ ਹੈ, ਕਿਉਂਕਿ ਇਹ ਜਿਹੜਾ ਵੋਟ ਬੈਂਕ ਸਾਡਾ ਵਧਣਾ ਹੈ, ਅਸੀਂ ਇਹ ਸਮਝਦੇ ਹਾਂ ਵੀ ਆਮ ਆਦਮੀ ਪਾਰਟੀ ਜਿੰਨਾ ਕ੍ਰੈਸ਼ ਡਾਊਨ ਕਰੇਗੀ, ਉਹ ਵੋਟ ਜਿਹੜੀ ਹੈ ਉਹ ਭਾਰਤੀ ਜਨਤਾ ਪਾਰਟੀ ਆਪਣੇ ਵੱਲ ਖਿੱਚਣ 'ਚ ਕਾਮਯਾਬ ਹੋਏਗੀ। ਸੋ ਇਹ ਮਿਹਨਤ ਦਾ ਕੰਮ ਹੈ, ਜਿਹੜੀ ਪਾਰਟੀ ਮਿਹਨਤ ਕਰੇਗੀ ਪੰਜਾਬ ਵਿੱਚ ਉਹੀ ਕਾਮਯਾਬ ਹੋਊ। ਸੋ ਅਸੀਂ ਉਮੀਦ ਕਰਦੇ ਹਾਂ ਵੀ ਭਾਰਤੀ ਜਨਤਾ ਪਾਰਟੀ ਤੋਂ ਵੱਧ ਮਿਹਨਤ ਕੋਈ ਵੀ ਪਾਰਟੀ ਗਰਾਊਂਡ ਲੈਵਲ ਤੇ ਨਹੀਂ ਕਰਦੀ। ਇਹੋ ਹੀ ਇੱਕ ਨਤੀਜਾ ਵੀ ਜਿਹੜਾ ਛੇ ਤੋਂ ਸਾਢੇ ਅਠਾਰਾਂ ਪਰਸੈਂਟ ਤੇ ਆਇਆ। ਤੋਂ ਇਸ ਕਰਕੇ ਆਉਣ ਵਾਲਾ ਸਮਾਂ ਤੁਹਾਨੂੰ ਦੱਸਾਂਗੇ, ਛੇ ਮਹੀਨੇ ਬਾਅਦ ਫਿਰ ਤੁਹਾਡੇ ਨਾਲ ਮੁਲਾਕਾਤ ਹੋਏਗੀ, ਉਦੋਂ ਭਾਰਤੀ ਜਨਤਾ ਪਾਰਟੀ ਪੰਜਾਬ ਵਿੱਚ ਆਪਣਾ ਪਰਚਮ ਲਹਿਰਾਏਗੀ।